ਕਿਉਂ ਢਾਹ ਰਹੇ ਤੁਹਾਡਾ?
ਇੱਕ ਬੇਟੀ ਆ ਜੀ, ਪਹਿਲਾਂ ਦੇ ਚਿਰ ਦੇ ਕੇਸ ਨੇ ਜੀ ਸਾਡੇ ਤੇ। ਉਦੋਂ ਬਾਅਦ ਦਸ ਦਸ ਪੰਦਰਾਂ ਸਾਲ ਹੋ ਗਏ ਜੀ ਸਾਨੂੰ ਕਰਦੇ ਦੀ, ਪਹਿਲਾਂ ਜ਼ਰੂਰ ਕਰਦੇ ਜੀ ਜੀ ਇਹ। ਉਦੋਂ ਬਾਅਦ ਜੀ ਅਸੀਂ ਕਦੇ ਕੁਛ ਨਹੀਂ ਕਰਿਆ ਜੀ, ਅਸੀਂ ਦਿਹਾੜੀ ਮਿਹਨਤ ਕਰਦੇ ਤੇ ਬੱਚੀਆਂ ਨੂੰ ਪਾਲਦੇ ਹਾਂ ਜੀ। ਹਾਂ ਜੀ।
ਹੂੰ ਇਹ ਤੁਹਾਡਾ ਘਰ ਢਾਉਣਾ ਅੱਜ?
ਹਾਂ ਜੀ, ਮੇਰਾ ਘਰ ਆ ਜੀ ਇਹ।
ਹੂੰ ਤੁਹਾਡਾ ਪਤੀ ਕਿੱਥੇ ਫਿਰ?
ਮੈਂ ਪਤੀ ਜੀ ਦਿਹਾੜੀ ਗਏ ਹੋਏ ਨੇ ਜੀ, ਐ ਨਹੀਂ ਪਤਾ ਵੀ ਉਹ ਕਿਹਨਾਂ ਨੇ ਗਏ, ਫੋਨ ਮੇਰੇ ਕੋਲੇ ਘਰੇ ਰਹਿ ਗਿਆ ਜੀ ਉਹਦਾ।
ਨਿਰਮਲ? ਹੂੰ
ਵੀ ਮੈਂ ਬੇਨਤੀ ਕਰਦੀ ਹਾਂ ਸਰਕਾਰ ਵੱਲੋਂ ਵੀ ਮੇਰੀਆਂ ਧੀਆਂ ਦਾ ਜੀ ਛੋਟੀ ਜਿਹੀ ਕੋਠੜੀ ਨਾ ਢਾਵੋ ਤੁਸੀਂ, ਮਿੰਨਤ ਨਾਲ ਆ ਜੀ।
ਲਵੇ ਲਓ ਬੇਟਾ, ਪਿੱਛੇ ਕਰ ਲਓ ਪਰਾਂ।
ਜੋ ਕੁਛ ਸਾਡੇ ਤੋਂ ਪਹਿਲਾਂ ਹੋ ਗਿਆ ਸਰ, ਉਹਦੀ ਅਸੀਂ ਮਾਫੀ ਚਾਹੁੰਦੇ ਆ, ਪਰ ਹੁਣ ਮੇਰੇ ਧੀਆਂ ਦਾ ਵੀ ਜੀ ਆ ਘਰ ਨਾ ਢਾਇਆ ਜਾਵੇ, ਬੇਨਤੀ ਆ ਸਰਕਾਰ ਵੱਲੋਂ ਜੀ। ਹਾਂ, ਜੇ ਉਦੋਂ ਤੋਂ ਬਾਅਦ ਮੈਂ ਕੁਛ ਕਰੂੰ, ਜੋ ਮਰਜ਼ੀ ਸਜ਼ਾ ਦੇ ਦਿਓ ਸਰ ਮੈਨੂੰ।
ਕੀ ਕੰਮ ਕੀ ਕਰਦੇ? ਨਸ਼ਾ ਕਿਹੜਾ ਕਰਦੇ ਸੀ?
ਨਸ਼ਾ ਤਾਂ ਜੀ ਅਸੀਂ ਪਹਿਲਾਂ ਦਾਦੇ ਪੜਦਾਦੇ ਨਾਲ ਜ਼ਰੂਰ ਤੀ ਦਾਰੂ ਦੂਰੂ ਦਾ ਜ਼ਰੂਰ ਕਰਦੇ ਜੀ, ਉਦੋਂ ਬਾਅਦ ਕਿ ਅਸੀਂ ਕਦੇ ਨਹੀਂ ਕੁਛ ਕਰਿਆ ਜੀ।
ਕੋਈ ਚਿੱਟੇ ਦਾ ਨਸ਼ਾ ਕੋਈ ਵਗੈਰਾ?
ਨਾ ਜੀ, ਅਸੀਂ ਨਾ ਕਦੇ ਦੇਖਿਆ, ਨਾ ਸਾਨੂੰ ਪਤਾ ਜੀ ਉਹਨਾਂ ਦਾ ਵੀ ਕੀ ਚੀਜ਼ ਹੁੰਦੀ ਆ
ਨਹੀਂ ਜੀ, ਨਾ ਅਸੀਂ ਕਰਿਆ।
ਫੀਮ ਭੁੱਕੀ ਦਾ ਕਰਦੇ ਸੀ?
ਇਹ। ਨਾ ਜੀ, ਕੁਛ ਵੀ ਪਹਿਲਾਂ ਦਾਦੇ ਪੜਦਾਦੇ ਜ਼ਰੂਰ ਕਰਦੇ ਹੋਣਗੇ ਜੀ, ਮੈਨੂੰ ਨਾ ਜੀ, ਅਸੀਂ ਨਹੀਂ ਕਦੇ ਕਰਿਆ।
ਨਹੀਂ, ਤੁਸੀਂ ਨਹੀਂ ਕਰਦੇ ਜਿਹੜੇ ਤੁਹਾਡੇ ਤੇ ਮੁਕੱਦਮੇ ਦਰਜ ਨੇ, ਛੇ ਮੁਕੱਦਮੇ ਨੇ, ਇੱਕ ਐਕਸਾਈਜ਼ ਦਾ।
ਹਾਂ ਜੀ, ਉਹ ਪਹਿਲਾਂ ਜੀ ਪਹਿਲਾਂ ਵੀ ਦਾ ਸਹੁਰੇ ਨਾਲ ਰਹਿੰਦੇ ਤੀ ਜੀ ਉਹ ਮੇਰੇ ਨਾਲ, ਉਹ ਹੁਣ ਗੁਜ਼ਰ ਗਏ ਜੀ। ਉਦੋਂ ਦੀ ਕੇਸ ਨੇ ਜੀ, ਜਿੱਦਣ ਦੇ ਅਸੀਂ ਮਰੇ ਨੇ ਉਹ।
ਹੁਣ ਜੇਲ੍ਹ ਜੇਲ੍ਹ ਚੋਂ ਕਦ ਬਾਹਰ ਆਏ ਨੇ?
ਜੇਲ੍ਹ ਤਾਂ ਹੋ ਗਿਆ ਜੀ ਦੋ ਢਾਈ ਸਾਲ ਪਹਿਲਾਂ, ਤਿੰਨ ਸਾਲ ਵਾਂਗੂ ਹੋ ਗਏ ਜੀ ਆਏ ਨੂੰ। ਉਦੋਂ ਬਾਅਦ ਅਸੀਂ ਕੁਛ ਵੀ ਨਹੀਂ ਕਰਿਆ, ਨਾ ਕਦੇ ਉਹਦੇ ਹੱਥ ਲਾਇਆ ਜੀ।
ਇਹ ਜਗ੍ਹਾ ਜਿਹੜੀ ਸ਼ਾਮਲਾਟ ਆ?
ਹਾਂ ਜੀ, ਇਹ ਸਾਰੀ ਕਲੋਨੀ ਆ ਜੀ, ਕਿਸੇ ਦੀ ਉਹ ਨਹੀਂ ਹੈਗੀ ਜੀ, ਇਹ ਸਾਰੀ ਕਲੋਨੀ ਆ ਜੀ ਇਹ। ਹਾਂ ਜੀ, ਬਸ ਮੈਂ ਇਹ ਚ ਗੁਜ਼ਾਰਿਸ਼ ਕਰਦੀ ਆ ਜੀ ਸਰਕਾਰ ਵੱਲੋਂ ਵੀ ਮੇਰੀਆਂ ਬੱਚੀਆਂ ਦਾ ਕੋਠੜਾ ਨਾ ਢਾਇਆ ਜਾਵੇ ਜੀ, ਬੱਚੀਆਂ ਮੇਰੀਆਂ ਬਟਿਆਰਾਂ ਨੇ ਵਿਆਹੁਣ ਵਾਲੀਆਂ ਨੇ। ਬੇਨਤੀ ਕਰਦੀ ਆ ਜੀ ਸਰਕਾਰ ਮੂਹਰੇ ਵੀ ਮੇਰੀ ਇਹ ਧੀਆਂ ਦੀ ਛੱਤ ਨਾ ਢਾਇਆ ਜਾਵੇ, ਮਾਫੀ ਮੰਗਦੀ ਆ ਸਰ ਮੈਂ ਇਹਨਾਂ ਤੋਂ, ਬਸ ਗੁਜ਼ਾਰਿਸ਼ ਆ ਜੀ ਸਾਡੀ।
ਲਵੇ ਕਰੋ।
ਪਹਿਲਾਂ ਜੀ ਚਲੋ ਦਾਰੂ ਦੂਰੂ ਵੇਚਦਾ ਸੀ ਜੀ ਮਾੜੀ ਮੋਟੀ ਪਹਿਲਾਂ।
ਅੱਛਾ, ਫੀਮ ਕਾਹਦੇ ਕਾਹਦੇ ਦਰਜ ਨੇ ਮਾਮਲੇ ਜਿਹੜੇ?
ਉਹ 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 ਦਾਰੂ ਦੇ ਨੇ ਜੀ, ਇੱਕ ਭੁੱਕੀ ਦਾ ਜੀ।
ਹਾਂ, ਭੁੱਕੀ ਦਾ।
ਹਾਂਜੀ, ਨਾ ਜੀ
ਚਿੱਟਾ ਚੁੱਟਾ ਨਹੀਂ ਵੇਚਦੇ?
ਨਾ ਜੀ ਹਾਂ।
ਚਿੱਟਾ ਚੁੱਟਾ ਕੋਈ ਨਾ ਚਿੱਟਾ ਦੇਖਿਆ ਜਦ ਤੱਕ, ਨਾ ਚਿੱਟੇ ਦੇ ਕੰਮ ਹੀ ਕਰਿਆ ਜੀ ਅਸੀਂ ਤਾਂ।
ਹੂੰ ਵੈਸੇ ਪਿੰਡ 'ਚ ਹੈਗਾ ਇਹ ਸਿਸਟਮ?
ਨਾ ਜੀ, ਨਾ ਜੀ, ਕੋਈ ਗਾਂਹ ਵਾਸਤੇ ਇਹਨੇ ਮਾਫੀ ਦਵਾਉਣੇ ਜੀ, ਸਾਰਾ ਕੁਝ ਇਹਨਾਂ ਲਿਖ ਲਿਖਾਈ ਕਰਾਊਂਗਾ ਮੈਂ ਵੀ ਗਾਂਹ ਵਾਸਤੇ ਅੱਗੇ ਤੋਂ ਇਹ ਵਧੀਆ ਕੰਮ ਕਰਦੇ ਨੇ।
ਘਰ ਕਦੋਂ ਬਣਾਇਆ ਸੀ?
ਘਰ ਨੂੰ ਤਾਂ ਕਾਫੀ ਟਾਈਮ ਹੋ ਗਿਆ ਜੀ, ਸਹੁਰੇ ਟਾਈਮ ਦੀ ਪਾਇਆ ਹੋਇਆ ਜੀ ਆਹੀ ਆ ਜੀ,
ਘਰ ਜੀ ਹੋ ਗਿਆ ਇਹ ਤਾਂ ਕੁਛ ਨਹੀਂ ਬਣਿਆ, ਆਹੀ ਘਰ ਹੈ ਜੀ ਬਹੁਤ ਟਾਈਮ ਦਾ ਜੀ।
ਕਦੋਂ ਬਣਾਇਆ ਸੀ ਘਰ? ਕਿੰਨਾ ਟਾਈਮ
ਇਹ ਤਾਂ ਕਾਫੀ ਟਾਈਮ ਹੋ ਗਿਆ ਸਰ ਇਹਨਾਂ ਨੂੰ ਤਾਂ।
ਮੈਂ ਤਾਂ ਵਿਆਹ ਕੁੜੀ ਗੁੱਡੀ ਦੇ ਵਿਆਹ ਤੋਂ ਹੀ ਪਹਿਲਾਂ ਦਾ ਜੀ।
ਪਹਿਲਾਂ ਦਾ ਬਣਿਆ ਹੋਇਆ?
ਹਾਂ ਜੀ, ਅਠਾਰਾਂ ਪੰਦਰਾਂ ਸੋਲਾਂ ਸਾਲ ਜੀ ਮੇਰੇ ਵਿਆਹ ਨੂੰ ਹੋ ਗਏ, ਉਦੋਂ ਵੀ ਪਹਿਲੀ ਦੀ ਮਕਾਨ ਆ ਜੀ।
ਹਾਂਜੀ, ਬਾਪ ਦਾਦੇ ਦੇ ਬਣੇ ਸੀ।
ਇਹ ਨਸ਼ੇ ਦੇ ਧੰਦੇ ਨਾਲ।
ਦੇਖੋ ਜੀ, ਇਹ ਜਿਹੜਾ ਵਿਅਕਤੀ ਹੈ, ਇਹਦੇ 'ਤੇ ਪੰਜ ਛੇ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਨੇ ਜੀ ਪਹਿਲਾਂ ਤੋਂ। ਇਹ ਅੰਦਰ ਵੀ ਰਹਿ ਕੇ ਆਇਆ, ਇਹਨੂੰ ਸਾਲ ਕੁ ਹੋਇਆ ਬਾਹਰ ਆਏ ਨੂੰ। ਅਤੇ ਉਸ ਤੋਂ ਬਾਅਦ ਜਦੋਂ ਸਾਡੀ ਪੰਚਾਇਤ ਬਣੀ ਤਾਂ ਸਾਡਾ ਜਿਹੜਾ ਪਹਿਲਾ ਮਤਾ ਸੀਗਾ, ਉਹ ਨਸ਼ਿਆਂ ਦੇ ਖਿਲਾਫ ਸੀਗਾ ਵੀ ਜੋ ਵੀ ਨਸ਼ਾ ਤਸਕਰੀ ਕਰੂਗਾ ਜਾਂ ਇਹਨਾਂ ਦੀ ਮਦਦ ਕਰੂਗਾ, ਉਹ ਪੰਚਾਇਤ ਉਹਦੀ ਮਦਦ ਨਹੀਂ ਕਰੂਗੀ। ਅਤੇ ਉਸ ਦੇ ਤਹਿਤ ਜੀ ਚਲੋ ਪੰਜਾਬ ਸਰਕਾਰ ਨੇ ਬਹੁਤ ਸੋਹਣਾ ਉਪਰਾਲਾ ਕਰਿਆ ਜੀ, ਜਿਹੜਾ ਨਸ਼ਾ ਰਹਿਤ ਪੰਜਾਬ ਦੀ ਇੱਕ ਨਵੀਂ ਜੰਗ ਛਿੜੀ ਹੈ ਜੀ।
ਅਤੇ ਉਹਦੇ ਤਹਿਤ ਇਹ ਅੱਜ ਸਾਰਾ ਪ੍ਰਸ਼ਾਸਨ ਜੀ।
ਕਿੰਨੇ ਕੁ ਲੋਕਾਂ ਦੇ ਉੱਪਰ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਇਹ ਇੱਕ ਪਰਿਵਾਰ ਨੇ ਜਿਹੜੇ
ਸਾਡੇ ਪਹਿਲਾਂ ਜੀ ਪਰਿਵਾਰ ਪੰਦਰਾਂ ਵੀਹ ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਸੀਗੇ ਜੀ, ਪਰ ਹੁਣ ਕੁਛ ਜਿਹੜੀ ਨਵੀਂ ਜਨਰੇਸ਼ਨ ਆਈ ਹੈ ਜੀ, ਉਹ ਪੜ੍ਹ ਲਿਖ ਗਏ ਜੀ, ਉਹਨਾਂ ਦਾ ਫਰਕ ਪੈ ਗਿਆ ਜੀ।
ਹੂੰ ਹੂੰ ਹੂੰ
ਹੁਣ ਇਹ ਬਹੁਤ ਘੱਟ ਗਏ ਨੇ ਜੀ ਪਹਿਲਾਂ ਨਾਲੋਂ। ਪਰ ਸਾਨੂੰ ਇਹ ਆ ਵੀ ਚਲੋ ਜਿਹੜੇ ਵੀ ਮਾੜਾ ਮੋਟਾ ਰਹਿ ਗਿਆ, ਅਸੀਂ ਉਹਨਾਂ ਨੂੰ ਵੀ ਸਾਫ਼ ਕਰ ਦਈਏ, ਇੱਕ ਡਰੱਗ ਫਰੀ ਪਿੰਡ ਕਰ ਲਈਏ ਜੀ ਆਪਦਾ।
ਆ ਜਿਹੜਾ ਇਹ ਪਰਿਵਾਰ ਆ
ਇਹਨਾਂ 'ਤੇ ਪਾਊਡਰ ਦਾ ਵੀ ਸੀਗਾ ਜੀ, ਭੁੱਕੀ ਦਾ ਵੀ ਸੀਗਾ।
ਹੂੰ ਹੂੰ
ਤਕਰੀਬਨ ਛੇ ਤੋਂ ਸੱਤ ਇਹਨਾਂ ਦੇ ਮੁਕੱਦਮੇ ਦਰਜ ਸੀਗੇ ਜੀ ਐਨ ਡੀ ਪੀ ਐਸ ਦੇ ਤਹਿਤ, ਅਤੇ ਉਹਨੂੰ ਇੱਕ ਸਾਲ ਹੀ ਹੋਇਆ ਜੀ ਹਜੇ ਬਾਹਰ ਆਏ ਨੂੰ।
ਹੋਰ ਵੀ ਕੋਈ ਲਿਸਟ ਆ ਸਕਦੀ ਤੁਹਾਡੇ ਪਿੰਡ ਦੇ ਸਾਹਮਣੇ?
ਬਿਲਕੁਲ ਉਮੀਦ ਹੈ ਜੀ, ਕਿਉਂਕਿ ਸਾਡੇ ਪਿੰਡ ਦੇ ਦੋ ਤਿੰਨ ਦਿਨ ਪਹਿ ਨਹੀਂ, ਇਹ ਤਿੰਨ ਪੀੜ੍ਹੀਆਂ ਤੋਂ ਜੀ ਪੁਰਾਣਾ ਚੱਲਦਾ ਆਉਂਦਾ
ਹੂੰ ਇਹ ਸਾਰੇ ਟੋਟਲ ਮਕਾਨ ਸ਼ਾਮਲਾਟ ਦੇ ਵਿੱਚ ਬਣੇ ਨੇ, ਸ਼ਾਮਲਾਟ 'ਚ ਬਣੇ ਹੋਏ ਆ? ਹੂੰ
ਕਾਫੀ ਮਾਨ ਸਾਹਿਬ ਬਣੇ ਹੋਏ ਨੇ ਮਕਾਨ।
ਜੀ। ਐਜ਼ ਅ ਹਿਊਮਨ ਉਹ ਕਰਕੇ ਅਸੀਂ ਇਹਨਾਂ ਨੂੰ ਸ਼ਾਮਲਾਟ ਦੀ ਜਗ੍ਹਾ ਦਿੱਤੀ ਸੀਗੀ ਇੱਕ ਬੈਠਣ ਵਾਸਤੇ, ਪਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਨਸ਼ਾ ਦਾ ਉਹ ਕਰਨ ਲੱਗ ਗਏ, ਤਾਂ ਅਸੀਂ ਉਹ ਇਹਨਾਂ ਦੇ ਫਿਰ ਮਤਾ ਪਾਸ ਕਰਿਆ ਜੀ ਵੀ ਇਹਨਾਂ ਤੋਂ ਇਹ ਖਾਲੀ ਕਰਵਾਈ ਜਾਵੇ ਜਗ੍ਹਾ।
ਹੂੰ ਤੁਹਾਡੀ ਪੰਚਾਇਤ ਬਣਨ ਤੋਂ ਬਾਅਦ ਕਿੰਨੀ ਕੁ ਠੱਲ ਆ ਜਿਹੜੀ ਨਸ਼ੇ ਦੀ ਇਸ ਪਿੰਡ ਦੇ ਵਿੱਚ ਪਈ ਆ?
ਅਸੀਂ ਜੀ
ਪਹਿਲਾਂ ਮਤਾ ਮਾਨ ਸਾਹਿਬ ਇਹੀ ਪਾਇਆ,
ਨਹੀਂ, ਮਤੇ ਤੋਂ ਬਾਅਦ।
ਅਸੀਂ ਪਹਿ ਅਸੀਂ ਜਦੋਂ ਮਤਾ ਅਸੀਂ ਸ਼ੁਰੂ ਸ਼ੁਰੂ ਕਰਿਆ ਜਦੋਂ ਕੰਮ,
ਬਹੁਤ ਫਰਕ ਪਿਆ। ਅਸੀਂ ਮੈਂਬਰ ਬਣਾਇਆ ਜੀ ਇਹਨਾਂ ਦਾ,
ਹੂੰ
ਤਾਂ ਉਹਦੇ 'ਚ ਸਾਡਾ ਸਾਰਿਆਂ ਨਾਲੋਂ ਪਹਿਲਾਂ ਉਹੀ ਸੀਗਾ ਵੀ ਇਹ ਜਿਹੜਾ ਇਨੀਸ਼ੀਏਟਿਵ ਸੀਗਾ ਵੀ ਨਸ਼ੇ ਨੂੰ ਅਸੀਂ ਦੂਰ ਕਰੀਏ ਜੀ।
ਇਹਨਾਂ ਦੇ ਪਰਿਵਾਰ ਚੋਂ ਮੈਂਬਰ ਲਿਆ ਇੱਕ,
ਅਸੀਂ ਪਰਸਨਲੀ ਵੀ ਇਹਨਾਂ ਨੂੰ ਉਹ ਕਰ ਰਹੇ ਹਾਂ, ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਜੀ।
ਨਹੀਂ, ਅੱਜ ਅੱਜ ਮਕਾਨ ਢਾਇਆ ਜਾਣਾ, ਤੁਸੀਂ ਕਹਿੰਦੇ ਅਸੀਂ ਮਤਾ ਪਾਇਆ, ਪਿੰਡ ਤੋਂ ਨਸ਼ਾ ਵੀ ਖਤਮ ਕਰਨ ਦੀ ਗੱਲ ਆਖੀ ਗਈ ਆ।
ਹਾਂਜੀ,
ਉਹਦੇ ਤਿੰਨ ਬੇਟੀਆਂ ਨੇ, ਇੱਕ ਚੌਦਾਂ ਸਾਲ ਦੀ, ਇੱਕ ਸਤਾਰਾਂ ਸਾਲ ਦੀ, ਇੱਕ ਸੋਲਾਂ ਸਾਲ ਦੀ ਆ, ਤਾਂ ਉਹ ਕਿਵੇਂ ਦੇਖੂਗੀ ਪੰਚਾਇਤ ਨੂੰ?
ਅਸੀਂ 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 ਉਹ ਉਹ ਬੇਟੀਆਂ ਕਰਕੇ ਹੀ ਜੀ ਹੁਣ ਅਸੀਂ ਪ੍ਰਸ਼ਾਸਨ ਨੂੰ ਮੰਗ ਕਰ ਰਹੇ ਹਾਂ ਵੀ ਇਹ ਇਹਨਾਂ ਨੂੰ ਇੱਕ ਮਹੀਨੇ ਦਾ ਅਲਟੀਮੇਟਮ ਦਿੱਤਾ ਜਾਵੇ ਜੀ।
ਰਹਿਣ ਬਸੇਰਾ ਕਿੱਥੇ ਕਰੂ? ਹੂੰ ਨਹੀਂ, ਪ੍ਰਸ਼ਾਸਨ ਇੱਥੇ ਪਹੁੰਚ ਕੇ ਮਿੰਨਤ ਕਰ ਰਹੇ ਹੋ, ਰਿਕੁਐਸਟ ਕਰ ਰਹੇ ਹੋ, ਪਹਿਲਾਂ ਕੀਤੀ ਆ?
ਨਹੀਂ, ਇੱਥੇ ਵੀ ਕਰ ਰਹੇ ਹਾਂ ਜੀ, ਪਹਿਲਾਂ ਵੀ ਕਰੀ ਹੈ।
ਪਹਿਲਾਂ ਵੀ ਕੀਤੀ ਜੀ।
ਤਹਿਤ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਜਿਹੜੇ ਜਿਨ੍ਹਾਂ ਦੇ ਫੈਮਿਲੀਜ਼ ਡਰੱਗ ਨਾਲ ਅਫੈਕਟਡ ਨੇ, ਜਿਹੜੇ ਕਾਰੋਬਾਰ ਸ਼ਾਮਲ ਨੇ। ਫੋਰ ਐਗਜ਼ਾਮਪਲ, ਜਿਹੜੇ ਵਿਅਕਤੀ ਦਾ ਘਰ ਹੀ ਇਹ ਢਾਹ ਰਹੇ ਆ, ਉਹਦੇ ਵਿੱਚ ਤਿੰਨ ਬੱਚੀਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਕੱਲ੍ਹ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ ਐਜੂਕੇਸ਼ਨ ਅਫਸਰ ਤੇ skill development and employment generation officer Patiala ਨਾਲ, ਤਾਂ ਜੋ ਉਹਨਾਂ ਦੇ ਉਹਨਾਂ ਨੂੰ ਆਪਦੀ ਮੋਟੀਵੇਟ ਕੀਤਾ ਜਾ ਸਕੇ, ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੁਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ, ਉਹਨਾਂ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ। ਇਹ ਤਾਂ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ View ਤੋਂ। ਇਹਦੇ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਛ ਜਿਹੜੀਆਂ ਡਰੱਗ ਅਫੈਕਟਡ ਫੈਮਲੀਜ਼ ਨੇ, ਉਹਨਾਂ ਦੇ ਵਿੱਚੋਂ ਕੁਛ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦਿਓ ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ, ਸਕਿੱਲ ਡਿਵੈਲਪਮੈਂਟ ਕੋਰਸ, ਚਾਹੇ ਉਹ ਕੋਈ ਏਸੀ ਰਿਪੇਅਰ ਹੈ, ਚਾਹੇ ਮਕੈਨਿਕ ਦਾ, ਚਾਹੇ ਸਿਲਾਈ ਕਢਾਈ ਦਾ, ਤਾਂ ਜੋ ਆਪਣੇ ਪੈਰਾਂ ਤੇ ਖੜ੍ਹੇ ਹੋ ਪਾਉਣ ਤੇ ਕੋਈ ਨਾ ਕੋਈ ਉਹਨਾਂ ਨੂੰ ਇੰਪਲੋਇਮੈਂਟ ਜਨਰੇਸ਼ਨ ਓਪਰਚੁਨਿਟੀ ਆਪਾਂ ਦੇ ਸਕੀਏ। ਜਿਹਦੇ ਸਬੰਧ 'ਚ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀਅਲ ਐਸੋਸੀਏਸ਼ਨ ਆ, ਉਹਨੂੰ ਵੀ ਅਪੀਲ ਕਰਾਂਗੇ, ਜੋ ਗੌਰਮੈਂਟ I I T I ਹੈਗੀ ਆ, ਉਹਦੇ ਨਾਲ ਵੀ ਤਾਲਮੇਲ ਕਰ ਰਹੇ ਹਾਂ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ ਇਨਰੋਲਮੈਂਟ ਕਰਾਈ ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ, ਉਸ ਤੋਂ ਬਾਅਦ ਕੋਈ ਇੰਪਲੋਇਮੈਂਟ ਦਿੱਤੀ ਜਾ ਸਕੇ, ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ ਸੁਸਾਇਟੀ ਤੋਂ ਜਿਹੜੇ ਨਸ਼ੇ ਦੇ ਕਾਰੋਬਾਰ ਵਿੱਚ ਪਏ ਹੋਏ ਆ। ਥਰਡ, ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਐਡਿਕਟ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀ ਐਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ। ਤੇ ਨਾਲ ਹੀ ਅਸੀਂ ਹੁਣ ਇਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਮਿਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ, ਕੋਈ ਨੌਜਵਾਨ ਹੈ, ਡਰੱਗ ਤੋਂ ਅਫੈਕਟਡ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰੀਏ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਵਾਈਏ। ਤੇ ਨਾਲ ਹੀ ਇਹ ਬੜਾ ਇੱਕ ਪੋਜ਼ੀਟਿਵ ਮੈਸੇਜ ਗਿਆ ਹੈਗਾ, ਆਲਦੋ ਮਤਲਬ ਸਾਰਾ ਇਨੀਸ਼ੀਏਟ ਇਹੀ ਹੋਇਆ ਕਿ ਨਸ਼ੇ ਦਾ ਕਾਰੋਬਾਰ ਹੋ ਰਿਹਾ ਸੀ, ਜਿਸ ਤੋਂ ਪਿੰਡ ਵਾਸੀ ਦੁਖੀ ਸੀਗੇ, ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀਗਾ। ਪਰ ਨਾਲ ਹੀ ਇਹਦੇ ਵਿੱਚ ਇੱਕ ਪੋਜ਼ੀਟਿਵ ਮੈਸੇਜ ਇਹ ਵੀ ਜਾਂਦਾ ਕਿ ਸਾਰੇ ਵਿਅਕਤੀ ਨਾਲ ਆਏ ਆ, ਸਾਰਿਆਂ ਨੇ ਇਹ ਵੀ ਕਮਿਟਮੈਂਟ ਕੀਤੀ ਹੈ ਵੀ ਅਸੀਂ ਵਨ ਮੰਥ ਦੇ ਵਿੱਚ ਇਹਨੂੰ ਸਾਰਾ ਇਨੀਸ਼ੀਏਟ ਜਿਹੜਾ ਇਹਨੂੰ ਬਿਲਕੁਲ ਸਫਾਇਆ ਕਰ ਦੇਣਾ ਹੈਗਾ। ਤੇ ਜੋ ਸੀ ਐਮ ਸਾਹਿਬ ਦੀ ਕੈਂਪੇਨ ਹੈ ਅਗੇਂਸਟ ਡਰੱਗ ਹੈਗੀ ਹੈ, ਜੋ ਡੀ ਜੀ ਪੀ ਸਾਹਿਬ ਦੀਆਂ ਡਾਇਰੈਕਸ਼ਨਸ ਨੇ, ਐਸ ਐਸ ਪੀ ਪਟਿਆਲਾ ਦੀਆਂ ਡਾਇਰੈਕਸ਼ਨਸ ਨੇ ਕੈਂਪੇਨ ਅਗੇਂਸਟ ਡਰੱਗ, ਕਿ ਸਾਰਿਆਂ ਨੂੰ ਮਿਲ ਕੇ ਚੱਲਣਾ, ਚਾਹੇ ਉਹ ਪੰਚਾਇਤਾਂ ਨੇ, ਚਾਹੇ ਯੂਥ ਕਲੱਬਸ ਨੇ, ਚਾਹੇ ਹੈਲਥ ਡਿਪਾਰਟਮੈਂਟ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਸਕਿੱਲ ਡਿਵੈਲਪਮੈਂਟ ਹੈ, ਚਾਹੇ ਕੋਈ ਵੀ ਸੈਕਟਰ ਹੈ। ਜੇ ਆਪਾਂ ਸਾਰੇ ਕੋਆਰਡੀਨੇਸ਼ਨ ਦੇ ਵਿੱਚ ਚੱਲਾਂਗੇ, ਕੋਆਪਰੇਸ਼ਨ ਦੇ ਵਿੱਚ ਚੱਲਾਂਗੇ, ਤਾਂ ਹੀ ਜਿਹੜੇ ਇਹ ਦਲਦਲ ਹੈ, ਇਹਨੂੰ ਆਪਾਂ ਸੁਸਾਇਟੀ ਨੂੰ ਇਸ ਦਲਦਲ ਚੋਂ ਨਿਕਾਲ ਪਾਵਾਂਗੇ।
ਇਹ ਇਹ
ਜਿਹੜੇ ਘਰ ਤੇ ਬੁਲਡੋਜ਼ਰ ਚੱਲ ਰਿਹਾ, ਇਹਨਾਂ ਦੇ ਕਿੰਨੇ ਮਾਮਲੇ ਦਰਜ ਨੇ?
ਬੇਸਿਕਲੀ ਜੋ ਪੰਚਾਇਤ ਨੇ ਡਿਸਾਈਡ ਕੀਤਾ ਸੀ, ਇੱਕ ਨਿਰਮਲ ਸਿੰਘ ਦਾ ਘਰ ਡਿਸਾਈਡ ਕੀਤਾ ਸੀਗਾ, ਤੋਂ ਇਹ 'ਤੇ ਸੱਤ ਪਰਚੇ ਦਰਜ ਹੈਗੇ ਨੇ। ਬਟ ਅਲਟੀਮੇਟਲੀ ਪੰਚਾਇਤ ਨੇ ਫਿਰ ਜੋ ਸਾਰੇ ਸਾਰੇ ਪਿੰਡ ਨੇ ਵਾਸੀਆਂ ਨੇ ਰਲ ਰਲ ਕੇ ਇੱਕ ਫੈਸਲਾ ਕੀਤਾ ਕਿ ਇਹਨੂੰ ਕਾਰਵਾਈ ਨੂੰ ਰੋਕ ਕੇ ਇਹ ਸਾਰੇ ਜੋ ਲੋਕ ਡਰੱਗ ਦੇ ਵਿੱਚ ਇਨਵੋਲਡ ਹੈ, ਉਹਨਾਂ ਨੂੰ ਮੌਕਾ ਦੇ ਰਹੇ ਆ, ਉਹ ਵੀ ਖੁੱਲ੍ਹ ਕੇ ਸਾਹਮਣੇ ਆਏ ਆ। ਉਹ ਵੀ ਅਲਟੀਮੇਟਲੀ ਮੈਂ ਚਾਹਾਂਗਾ ਕਿ ਤੁਸੀਂ ਉਹਨਾਂ ਨਾਲ ਵੀ ਗੱਲ ਕਰੋ, ਪਰਿਵਾਰਾਂ ਨਾਲ ਵੀ ਗੱਲ ਕਰੋ, ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ ਵੀ ਅਸੀਂ ਇਹ ਡਰੱਗ ਦੀ ਦਲਦਲ ਚੋਂ ਆਪ ਨੂੰ ਵੀ ਆਪ ਵੀ ਨਿਕਲਾਂਗੇ ਤੇ ਆਪਣੇ ਆਂਢੀਆਂ ਗੁਆਂਢੀਆਂ ਨੂੰ ਵੀ ਕੱਢਾਂਗੇ।
ਪਹਿਲਾਂ ਸਰਪੰਚ ਸਾਹਿਬ ਕਹਿ ਰਹੇ ਸੀ ਵੀ ਮਹੀਨੇ ਦਾ ਟਾਈਮ ਦਿੱਤਾ ਜਾਵੇ, ਸ਼ਾਇਦ ਇਹ ਵੀ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਯੈਸ, ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਿੰਡ ਵਾਲੇ ਇੱਕ ਮਹੀਨੇ ਦਾ ਟਾਈਮ ਬੇਸਿਕਲੀ ਸਾਰਿਆਂ ਨੂੰ ਦੇ ਰਹੇ ਆ, ਇੱਕ ਮਹੀਨੇ ਦੀ ਵੀ ਆਬਜ਼ਰਵੇਸ਼ਨ ਵੀ ਰੱਖਣਗੇ ਔਰ ਕਮਿਟਮੈਂਟ ਬੇਸਿਕਲੀ ਸਾਰੀ ਫੈਮਿਲੀਜ਼ ਕਰ ਰਹੇ ਆ ਵੀ ਅਸੀਂ ਛੱਡ ਰਹੇ ਹਾਂ। ਪਰ ਸਰਪੰਚ ਸਾਹਿਬ ਦਾ ਵੀ ਪਲੱਸ ਸਾਰੀ ਪੰਚਾਇਤ ਦਾ, ਸਾਰੇ ਪਿੰਡ ਦੇ ਲੋਕਾਂ ਦਾ ਇਹ ਸੀਗਾ ਕਿ ਇੱਕ ਮਹੀਨਾ ਇਹਨੂੰ ਦੇਖ ਲਿਆ ਜਾਵੇ, ਜੇ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ। ਤੇ ਨਾਲ ਹੀ ਬੇਸਿਕਲੀ ਇਹਨੂੰ ਡਰੱਗ ਫ੍ਰੀ ਵਿਲੇਜ ਕਰਵਾਉਣ ਵਾਸਤੇ ਇਹਨਾਂ ਨੇ ਇੱਕ ਮਹੀਨੇ ਦਾ ਟਾਈਮ ਜਿਹੜਾ ਹੈਗਾ ਉਹ ਸੀਕ ਕੀਤਾ ਹੈਗਾ। ਤੋ it's very ਮਤਲਬ ਪੋਜ਼ੀਟਿਵ ਇਨੀਸ਼ੀਏਟਿਵ।
ਨਸ਼ੇ ਤਸਕਰਾਂ ਨੂੰ ਵਾਰਨਿੰਗ ਕੀ ਹੈ ਨਸ਼ਾ ਤਸਕਰਾਂ ਨੂੰ ਤੁਹਾਡੀ?
ਹੁਣ ਇਹਨਾਂ ਹੁਣ ਇੱਕ ਮਿੰਟ।
ਨਸ਼ਾ ਤਸਕਰਾਂ ਨੂੰ ਬੇਸਿਕਲੀ ਮਤਲਬ ਇਹਦੇ ਮਲਟੀਫੋਲਡ ਐਸਪੈਕਟ ਹੈ। As far as police officers concerned, ਮਤਲਬ ਪੁਲਿਸ ਦੀ ਬੇਸਿਕ ਡਿਊਟੀ ਹੈ, ਕੋਰ ਫੰਕਸ਼ਨ ਹੈ ਕਿ ਜੇ ਕੋਈ ਨਸ਼ੇ ਦੇ ਕਾਰੋਬਾਰ ਵਿੱਚ ਇੰਡਲਜ ਹੋਏਗਾ, ਉਹਦੇ ਖਿਲਾਫ ਅਸੀਂ ਡੈਫੀਨੇਟਲੀ ਸਖਤ ਕਾਰਵਾਈ ਕਰਾਂਗੇ। ਜੋ ਪਰਚਾ ਬਣਦਾ ਹੈਗਾ ਐਨ ਡੀ ਪੀ ਐਸ ਤਹਿਤ, ਉਹ ਡੈਫੀਨੇਟਲੀ ਕਰਾਂਗੇ। ਪ੍ਰਾਪਰਟੀ ਉਹਨਾਂ ਦੀਆਂ ਫਰੀਜ਼ ਕਰਵਾਵਾਂਗੇ, ਤੇ ਉਹ ਚਾਹੇ ਉਹ ਅਠਾਹਠ ਐਫ ਦੇ ਤਹਿਤ ਹੈ, ਚਾਹੇ ਇੱਕ ਸੌ ਸੱਤ ਬੀ ਐਨ ਐਸ ਐਸ ਦੇ ਤਹਿਤ ਹੈ। ਤੇ ਇਸ ਤੋਂ ਇਲਾਵਾ ਨਾਲ ਦੀ ਨਾਲ ਅਸੀਂ ਡਿਮਾਂਡ ਰਿਡਕਸ਼ਨ ਤੇ ਸਾਡਾ ਫੋਕਸ ਹੈ ਵੀ ਜਿਹੜੇ ਵਿਅਕਤੀ ਨਸ਼ੇ ਦੇ ਪੀੜਤ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰੀਏ, ਉਹਨਾਂ ਨੂੰ ਡੀ ਐਡਿਕਸ਼ਨ ਕਰਵਾਈਏ ਤੇ ਸੁਸਾਇਟੀ ਦੇ ਵਿੱਚ ਅਜਿਹੀ ਵੇਵ ਬਣਾ ਪਾਈਏ ਤਾਂ ਸਾਰੇ ਰਲ ਮਿਲ ਕੇ ਆਪਾਂ ਨਸ਼ੇ ਦੀ ਡਿਮਾਂਡ ਤੇ ਹੀ ਕੰਮ ਕਰੀਏ।